ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਮੇਹਟਾ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਦਾ ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਕੀਤਾ ਉਦਘਾਟਨ। ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਐਸਪੀਡੀ ਗੁਰਪ੍ਰੀਤ ਸਿੰਘ, ਆਪ ਨੇਤਾ ਹਰਜੀ ਮਾਨ, ਆਪ ਨੇਤਾ ਗੁਰਦੀਪ ਸਿੰਘ ਦੀਪਾ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਆਓ ਜੀ।
ਆ ਜਾਓ।
ਐਸਡੀਐਮ ਸਰ ਜਸ਼ਨ
ਐਸਪੀ ਸਾਹਿਬ ਗੁਰਪ੍ਰੀਤ ਗਿੱਲ।
ਐਸਪੀ ਸਾਹਿਬ ਗੁਰਪ੍ਰੀਤ ਗਿੱਲ ਜੀ, ਐਸਡੀਐਮ ਸਰ ਜਸ਼ਨਜੀਤ ਸਿੰਘ ਜੀ, ਇਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਪਲੀਜ਼ ਸਰ ਸਟੇਜ ਤੇ ਆ ਜਾਓ।
ਬਹੁਤ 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 ਸ਼ੁਕਰੀਆ।
ਤੇ ਇਸ ਦੇ ਨਾਲ ਨਾਲ ਹੀ ਕਿਉਂਕਿ
ਨੰਬਰ ਵੀ ਲਿਖਿਆ ਉੱਤੇ।
ਦੇਖ ਕੇ ਫੋਟੋ ਰਹਿ ਜਾਣੀ ਯਾਰ। ਇੱਕ ਮਿੰਟ ਭਾਜੀ, ਸਾਹਮਣੇ ਥੋੜਾ ਪਿੱਛੇ ਆਈਏ ਭੱਟੀ ਸਾਹਿਬ। ਇੱਕ ਮਿੰਟ ਸਰ। ਹਾਂਜੀ ਹਾਂਜੀ, ਕੱਢ ਦਿਓ ਸਰ। ਜੀ ਸਰ, ਹਾਂਜੀ।
ਦੇਖ ਕੇ ਜੀ।
ਸਰ, ਸਾਹਮਣੇ ਇੱਕ ਫੋਟੋ।
ਜੀ ਹਰਿੰਦਰ ਕੌਰ ਜੀ ਔਰ ਸਾਡੇ ਟੀਚਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਆਏ ਸਾਡੇ ਬਹੁਤ ਹੀ ਨੌਜਵਾਨ ਯੰਗ ਐਂਡ ਡਾਇਨਾਮਿਕ ਲੀਡਰ ਹਰਜੀ ਮਾਨ ਜੀ, ਜਿਨ੍ਹਾਂ ਦਾ ਬਹੁਤ ਸੇਵਾ ਹੈ, ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹਨਾਂ ਨੇ ਆਉਣਾ ਸੀ, ਕਿਸੇ ਕਾਰਨ ਕਰਕੇ ਆ ਨਹੀਂ ਸਕੇ।
ਕ੍ਰਾਂਤੀ ਸਮਾਗਮ ਦੇ ਵਿੱਚ ਪਹੁੰਚੇ ਅੱਜ ਦੇ ਮੇਰੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਮਾਨਯੋਗ ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਹੁਸ਼ਿਆਰਪੁਰ, ਉਹਨਾਂ ਦੇ ਨਾਲ ਸ਼੍ਰੀ ਹਰਜੀ ਮਾਨ ਜੀ, ਬੁਲਾਰਾ ਪੰਜਾਬ ਆਮ ਆਦਮੀ ਪਾਰਟੀ, ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਜੀ, ਮੈਂ ਉਹਨਾਂ ਦਾ ਅੱਜ ਮੇਰੇ ਵੀਰ ਦਲਜੀਤ ਰਾਜੂ ਜੀ ਔਰ ਉਹਨਾਂ ਦੀ ਟੀਮ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣ, ਇਸ ਪਿੰਡ ਦੇ ਸਰਪੰਚ ਸ਼੍ਰੀ ਸੁਰੇਸ਼ ਕੁਮਾਰ ਜੀ, ਮੈਂ ਤੁਹਾਡਾ ਸਾਰਿਆਂ ਦਾ ਇਸ ਸਮਾਗਮ ਵਿੱਚ ਪਹੁੰਚਣ ਤੇ ਸਵਾਗਤ ਕਰਦੀ ਹਾਂ। ਮੈਂ ਮੁੱਖ ਮਹਿਮਾਨ ਜੀ ਨੂੰ ਦੱਸਣਾ ਚਾਹੁੰਦੀ ਹਾਂ।
ਅੱਜ ਕਰੀਬ ਪੰਜ ਸਕੂਲਾਂ ਦੇ ਵਿੱਚ ਜਿਹੜਾ ਸਿੱਖਿਆ ਕ੍ਰਾਂਤੀ ਦੇ ਤਹਿਤ ਦੌਰਾ ਕੀਤਾ ਗਿਆ ਔਰ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਔਰ ਹਰਜੀ ਮਾਨ ਜੀ, ਸਾਡੇ ਨੌਜਵਾਨ ਸਾਥੀ ਤੇ ਸਾਡੇ ਸਪੋਕਸਪਰਸਨ ਆਮ ਆਦਮੀ ਪਾਰਟੀ ਪੰਜਾਬ, ਤੇ ਦੀਪਾ ਜੀ ਸਾਡੇ ਕੋਆਰਡੀਨੇਟਰ, ਤੇ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਚੋਂ ਕੋਆਰਡੀਨੇਟਰ ਸਾਡੇ ਗੋਗਨਾ ਜੀ, ਤੇ ਬਹੁਤ ਸਾਰੇ ਸਤਿਕਾਰਯੋਗ ਸਾਥੀ, ਹਾਂ, ਅੱਜ ਸਾਰਾ ਦਿਨ ਸਾਡੇ ਨਾਲ ਰਹੇ ਔਰ ਇੱਥੋਂ ਤੱਕ ਕਿ ਡਿਪਟੀ ਕਮਿਸ਼ਨਰ ਜੀ ਨੇ ਅਠੌਲੀ ਸਾਡੇ ਜਿਹੜੇ, ਉੱਥੇ ਵੀ ਜੁਆਇਨ ਕੀਤਾ। ਸੋ ਸਾਰੇ ਫੰਕਸ਼ਨ ਜਿਹੜੇ ਆ, ਸਾਰੇ ਸਿੱਖਿਆ ਕ੍ਰਾਂਤੀ ਤਹਿਤ ਜਿੰਨੇ ਵੀ ਸਮਾਗਮ ਹੋਏ ਆ, ਸਾਰਿਆਂ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਔਰ ਖਾਸ ਤੌਰ ਤੇ ਸਾਡੇ ਟੀਚਰਸ ਦਾ ਉਤਸ਼ਾਹ, ਉਹਨਾਂ ਦੀ ਮਿਹਨਤ, ਉਹ ਕਾਬਿਲੇ ਤਾਰੀਫ ਹੈ। ਔਰ ਮੈਂ ਸਰਕਾਰ ਨੂੰ ਵਧਾਈ ਦਿੰਦਾ ਕਿ ਇਹ ਜੋ ਇੱਕ ਵਿਲੱਖਣ ਉਪਰਾਲਾ, ਸਿੱਖਿਆ ਦੇ ਤਿਉਹਾਰ ਦਾ ਉਪਰਾਲਾ ਇਹ ਸਕੂਲਾਂ ਦੇ ਵਿੱਚ ਸ਼ੁਰੂ ਕੀਤਾ ਗਿਆ, ਇਹ ਵਾਕਿਆ ਹੀ ਬਹੁਤ ਵੱਡਾ ਉਪਰਾਲਾ ਹੈ। ਇਹ ਜਿੱਥੇ ਸਾਡੇ ਬੱਚਿਆਂ ਨੂੰ ਸਹੀ ਦਿਸ਼ਾ ਤੇ ਦਸ਼ਾ ਦਿੰਦਾ ਹੈ, ਉੱਥੇ ਸਾਨੂੰ ਸਕੂਲਾਂ ਦੇ ਵਿੱਚ ਜਾ ਕੇ ਟੀਚਰਸ ਨਾਲ ਇੰਟਰੈਕਟ ਕਰਨ ਦਾ ਮੌਕਾ ਮਿਲਦਾ, ਉਹਨਾਂ ਦੀਆਂ ਸਮੱਸਿਆਵਾਂ ਜਾਣਨ ਦਾ ਮੌਕਾ ਮਿਲਦਾ, ਉੱਥੇ ਸਕੂਲਾਂ ਨੂੰ ਹੋਰ ਬਿਹਤਰ ਕਰਨ ਦਾ ਮੌਕਾ ਮਿਲਦਾ। ਸੋ ਸਾਡੇ ਸਰਕਾਰ ਦੀ ਇਹ ਸੋਚ ਹੈ ਕਿ ਸਿੱਖਿਆ ਨੂੰ ਬਿਹਤਰ ਕੀਤਾ ਜਾਵੇ। ਸੋ ਉਸ ਨੂੰ ਬਿਹਤਰ ਕਰਨ ਦੇ ਲਈ ਸਿੱਖਿਆ ਕ੍ਰਾਂਤੀ ਦੇ ਤਹਿਤ ਸਿੱਖਿਆ ਦਾ ਤਿਉਹਾਰ ਜਿਹੜਾ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਸਿੱਖਿਆ ਕ੍ਰਾਂਤੀ ਲਹਿਰ ਤੇ ਸਿੱਖਿਆ ਤਿਉਹਾਰ ਦੇ ਤਹਿਤ ਅੱਜ ਸਾਡਾ ਜਿਹੜਾ ਅਖੀਰਲਾ ਪ੍ਰੋਗਰਾਮ ਸੀ ਪਿੰਡ ਮੇਹਟਾ ਵਿੱਚ, ਇਸ ਨੂੰ ਜੋ ਤਿਉਹਾਰ ਦੇ ਰੂਪ ਵਿੱਚ ਅਸੀਂ ਮਨਾਇਆ ਜਾ ਰਿਹਾ ਹੈ। ਮੈਂ ਬਹੁਤ ਖੁਸ਼ਕਿਸਮਤ ਸਮਝਦਾ ਕਿ ਮੇਰੇ ਫਾਦਰ ਸਮਾਨ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇਹ ਸਾਰੇ ਪ੍ਰੋਗਰਾਮ ਕਰ ਰਹੇ ਹਾਂ। ਇੱਥੇ ਦੇ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਇੱਕ ਤਿਉਹਾਰ ਦੀ ਤਰ੍ਹਾਂ ਬੱਚਿਆਂ ਨੂੰ ਤੇ ਉਹਨਾਂ ਦੇ ਸਾਡੇ ਗੁਰੂ ਸਮਾਨ ਜਿਹੜੇ ਟੀਚਰਸ ਨੇ, ਉਹਨਾਂ ਨੂੰ ਸਨਮਾਨ ਕਰਕੇ, ਬੱਚਿਆਂ ਨੂੰ ਇੱਕ ਚੰਗੀ ਸੇਧ ਦੇ ਕੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਕਾਰਜ, ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਵਿੱਚ ਐਡਾ ਜ਼ੋਰਦਾਰ ਸਿੰਬੋਲਿਕ ਇੱਕ ਮੁਹਿੰਮ ਦੇ ਤੌਰ ਤੇ ਜੋ ਉਪਰਾਲਾ ਕੀਤਾ ਹੈ ਕਿ ਜਿਹੜੀ ਪੰਜਾਬ ਦੇ ਸਕੂਲਾਂ ਦੀ ਬਿਹਤਰੀ, ਪੰਜਾਬ ਦੇ ਸਕੂਲਾਂ ਦੇ ਵਿੱਚ ਅੱਜ ਸਰਕਾਰੀ ਸਕੂਲਾਂ ਵਿੱਚ ਸਾਇੰਸ ਲੈਬੋਰਟਰੀਆਂ ਨੇ, ਕੰਪਿਊਟਰ ਲੈਬੋਰਟਰੀਆਂ ਨੇ, ਬਾਊਂਡਰੀ ਵਾਲਸ ਬਣ ਰਹੇ ਨੇ, ਇੱਕ ਗਰਾਊਂਡ ਬਣ ਰਹੇ ਨੇ, ਚੰਗੇ ਗਰਾਊਂਡ, ਬਾਸਕਟਬਾਲ ਕੋਰਟਸ ਬਣ ਰਹੇ ਨੇ ਤੇ ਇਹ ਸਾਰੇ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਸਮਰਪਿਤ ਕਰ ਰਹੇ ਨੇ। ਪੰਜਾਬ ਇੱਕ ਬਹੁਤ ਚੰਗੀ ਲੀਹ 'ਤੇ ਚੱਲ ਰਿਹਾ ਹੈ, ਪੰਜਾਬ ਫਿਰ ਤੋਂ ਖੁਸ਼ਹਾਲੀ ਵੱਲ ਵੱਧ ਰਿਹਾ ਹੈ। ਪੰਜਾਬ ਦੀ ਆਉਣ ਵਾਲੀਆਂ ਪੀੜ੍ਹੀਆਂ ਸਿੱਖਿਅਤ ਹੋਣਗੀਆਂ। ਜਿਵੇਂ ਬਾਬਾ ਸਾਹਿਬ ਨੇ ਹਰ ਵਾਰੀ ਸਾਨੂੰ ਇਹ ਉਦੇਸ਼ ਦਿੱਤਾ ਹੈ ਕਿ ਪੜ੍ਹੋ, ਇਕੱਠੇ ਹੋ ਜਾਓ ਤੇ ਅੱਗੇ ਵਧੋ, ਉਸੇ ਤੇ ਚੱਲਦੇ ਹੋਏ ਅੱਜ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨ ਸਮਾਰੋਹ ਬਹੁਤ ਸੋਹਣੇ ਤਰੀਕੇ ਨਾਲ ਹੋਏ। ਮੈਂ ਡਾਕਟਰ ਸਾਹਿਬ ਦਾ ਇੱਥੇ ਆਉਣ ਤੇ ਤੇ ਸਾਰੇ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਭਾਰਤ।